ਜ਼ਿਲ੍ਹਾ ਸਿੱਖਿਆ ਤੇ ਸਿਖਲਾਈ ਸੰਸਥਾ ਨਾਭਾ ਵਿਖੇ ਡਾਈਟ ਦੇ ਪ੍ਰਿੰਸੀਪਲ ਸੰਦੀਪ ਨਾਗਰ ਦੀ ਅਗਵਾਈ ਦੇ ਹੇਠ ਸਿੰਗਾਪੁਰ ਤੋਂ ਸਿਖਲਾਈ ਲੈ ਕੇ ਆਏ ਤਿੰਨ ਪ੍ਰਿੰਸੀਪਲਾਂ ਨੇ ਵਿਦਿਆਰਥੀਆਂ ਦੇ ਨਾਲ ਟ੍ਰੇਨਿੰਗ ਦੇ ਤਜਰਬੇ ਸਾਂਝੇ ਕੀਤੇ। ਇਸ ਪ੍ਰੋਗਰਾਮ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜਸਬੀਰ ਸਿੰਘ ਜੱਸੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਯੋਜਨਾ ਬੋਰਡ ਦੇ ਚੇਅਰਮੈਨ ਜਸਬੀਰ ਜੱਸੀ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਹਰ ਤਰ੍ਹਾਂ ਦੇ ਸੰਭਵ ਤਜਰਬੇ ਕੀਤੇ ਜਾ ਰਹੇ ਨੇ ਅਤੇ ਵਿਸ਼ੇਸ਼ ਤੌਰ ਤੇ ਨਾਭਾ ਦੇ ਵਿੱਚ ਸਿੱਖਿਆ ਨੂੰ ਹੋਰ ਵੀ ਉੱਚੇ ਸਿਖਰਾਂ ਤੇ ਪਹੁੰਚਾਇਆ ਜਾਵੇਗਾ।
ਡਾਈਟ ਦੇ ਵਿੱਚ ਸਾਡੇ ਮਾਣਯੋਗ ਪ੍ਰਿੰਸੀਪਲ ਸੰਦੀਪ ਨਾਗਰ ਜੀ ਦੀ ਅਗਵਾਈ ਦੇ ਹੇਠ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ, ਕਿਉਂਕਿ ਪਹਿਲੇ ਬੈਚ ਦੇ ਵਿੱਚ ਜਿਹੜੇ ਸਾਡੇ ਮਾਣਯੋਗ ਪ੍ਰਿੰਸੀਪਲ ਗਏ ਸੀਗੇ ਤਿੰਨ ਸਕੂਲਾਂ ਦੇ, ਤੇ ਉਹ ਅੱਜ ਇੱਥੇ ਟ੍ਰੇਨਿੰਗ ਦੇਣ ਲਈ, ਆਪਣੀ ਜਿਹੜੀ ਟ੍ਰੇਨਿੰਗ ਕਰਕੇ ਆਏ ਨੇ ਉੱਥੋਂ ਦੀ ਸਿਖਲਾਈ ਦੇਣ ਲਈ ਇੱਥੇ ਪਹੁੰਚੇ ਨੇ। ਤੇ ਬਹੁਤ ਵਧੀਆ ਸਰਕਾਰ ਦਾ ਉਪਰਾਲਾ। ਤੇ ਅੱਜ ਜਿਹੜਾ ਦੂਜਾ ਬੈਚ ਆ ਉਹ ਸਰਕਾਰ ਵੱਲੋਂ ਰਵਾਨਾ ਕੀਤਾ ਗਿਆ ਸਿੰਗਾਪੁਰ ਲਈ ਦੁਬਾਰਾ। ਤੇ ਕਿਉਂਕਿ ਸਿੱਖਿਆ ਦੇ ਖੇਤਰ ਵਿੱਚ ਵੱਡਾ ਸੁਧਾਰ ਆ ਰਿਹਾ ਤੇ ਵੱਡੀ ਕ੍ਰਾਂਤੀ ਲੈ ਕੇ ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖਿਆ ਉਹ ਬਹੁਤ ਵਧੀਆ ਹੋਣੀ ਚਾਹੀਦੀ ਹੈ, ਤਾਂ ਕਰਕੇ ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਅਧਿਆਪਕ ਸਾਹਿਬਾਨ ਨੇ ਤੇ ਆਪਣੇ ਪ੍ਰਿੰਸੀਪਲ ਸਾਹਿਬਾਨ ਨੂੰ ਭੇਜਿਆ ਜਾ ਰਿਹਾ। ਤੇ ਕਿਉਂਕਿ ਜਿਹੜਾ ਉੱਥੋਂ ਦਾ ਤਜਰਬਾ ਉਹ ਇੱਥੇ ਬਹੁਤ ਵਧੀਆ ਕੰਮ ਕਰੇਗਾ। ਵੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਨੇ ਕੰਮ ਕਰਿਆ, ਉਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਜਿਹੜੇ ਸਿੱਖਿਆ ਨੂੰ ਲੈ ਕੇ ਵੱਡਾ ਸੁਧਾਰ ਕੀਤਾ ਜਾ ਰਿਹਾ। ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਦੇਖੋ, ਇਲਾਕੇ ਦੇ ਵਿੱਚ ਜਿਹੜੀ ਕਲਾ ਨੂੰ ਪ੍ਰਫੁੱਲਤ ਕਰਨ ਦੇ ਲਈ ਮਾਣਯੋਗ ਪ੍ਰਿੰਸੀਪਲ ਸਾਹਿਬ ਨੇ ਮੰਗ ਕਰੀ ਆ, ਤੇ ਅਸੀਂ ਜਲਦ ਹੀ ਜਿਹੜਾ ਆਪਣਾ ਓਪਨ ਥੀਏਟਰ ਆ ਉਹ ਬਣਾਵਾਂਗੇ ਇੱਥੇ ਡਾਈਟ ਦੇ ਵਿੱਚ। ਜਿੰਨਾ ਵੀ ਖਰਚਾ ਆਊਗਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ।
ਮਨੀਸ਼ ਸਿਸੋਦੀਆ ਨੂੰ ਕਿਵੇਂ ਦੇਖਦੇ ਹੋ ਹੁਣ ਸਿੱਖਿਆ ਮੰਤਰੀ ਤੇ ਸ਼ਰਾਬ ਘੁਟਾਲੇ 'ਚ ਉਹਨਾਂ ਦਾ ਨਾਮ ਆਇਆ?
ਨਹੀਂ, ਨਾਮ ਨਹੀਂ ਆਇਆ ਹੈਗਾ ਜੀ। ਜਾਣ ਬੁੱਝ ਕੇ ਜਿਹੜਾ ਕੇਂਦਰ ਸਰਕਾਰ ਆ, ਬੀਜੇਪੀ ਆ, ਉਹ ਪਰੇਸ਼ਾਨ ਕਰ ਰਹੀ ਆ, ਕਿਉਂਕਿ ਆਮ ਆਦਮੀ ਪਾਰਟੀ ਤੋਂ ਨਾ ਡਰ ਲੱਗ ਰਿਹਾ। ਦਿੱਲੀ ਦੇ ਵਿੱਚ ਇੰਨੇ ਵਧੀਆ ਕੰਮ ਕੀਤੇ ਜਾ ਰਹੇ, ਤੀਜੀ ਵਾਰ ਮਾਣਯੋਗ ਮੁੱਖ ਮੰਤਰੀ ਬਣੇ ਨੇ ਅਰਵਿੰਦ ਕੇਜਰੀਵਾਲ ਜੀ ਤੇ ਮਨੀਸ਼ ਸਿਸੋਦੀਆ ਜੀ ਨੇ, ਜਿਹੜੇ ਦੇਸ਼ ਦੇ ਕ੍ਰਾਂਤੀਕਾਰੀ ਸਿੱਖਿਆ ਮੰਤਰੀ ਹੋਏ ਨੇ, ਜਿਨ੍ਹਾਂ ਸਿੱਖਿਆ ਦੇ ਖੇਤਰ ਵਿੱਚ ਵੱਡਾ ਸੁਧਾਰ ਕਰਿਆ। ਇਸ ਕਰਕੇ ਜਿਹੜਾ ਭਾਜਪਾ ਦੇ ਹਾਜ਼ਮ ਨਹੀਂ ਰਿਹਾ। ਪੰਜਾਬ ਦੇ ਵਿੱਚ ਬਹੁਤ ਵਧੀਆ ਕੰਮ ਕੀਤੇ ਜਾ ਰਹੇ, ਜਾਣ ਬੁੱਝ ਕੇ ਭਾਜਪਾ ਜਿਹੜੀ ਆਮ ਆਦਮੀ ਪਾਰਟੀ ਨੂੰ ਪਰੇਸ਼ਾਨ ਕਰਨ ਲੱਗੀ, ਆਮ ਆਦਮੀ ਪਾਰਟੀ ਦੇ ਮੰਤਰੀਆਂ ਨੂੰ, ਐਮਐਲਏ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਦਿੱਲੀ 'ਚ ਅੱਤਿਆਚਾਰ ਤੇ ਪੰਜਾਬ 'ਚ ਭ੍ਰਿਸ਼ਟਾਚਾਰ?
ਨਹੀਂ, ਕੋਈ ਨਹੀਂ ਹੈਗਾ ਜੀ। ਦੇਖੋ, ਪੰਜਾਬ ਦੇ ਵਿੱਚ ਤਾਂ ਭ੍ਰਿਸ਼ਟਾਚਾਰ ਖਤਮ ਹੋਇਆ ਨਾ, ਦਿੱਲੀ ਦੇ ਵਿੱਚ ਕਿੱਥੇ ਅੱਤਿਆਚਾਰ ਹੋ ਰਹੇ ਨੇ। ਇਹ ਤਾਂ ਜਾਣ ਬੁੱਝ ਕੇ ਜਿਹੜੀ ਬੀਜੇਪੀ ਤੇ ਵਿਰੋਧੀ ਪਾਰਟੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਬਦਨਾਮ, ਕਿਉਂਕਿ ਉਹਨਾਂ ਲਈ ਕੋਈ ਮੁੱਦਾ ਹੀ ਨਹੀਂ ਹੈਗਾ, ਦੂਜੀਆਂ ਪਾਰਟੀਆਂ ਲਈ ਕੋਈ ਮੁੱਦਾ ਹੀ ਨਹੀਂ ਕਿ ਅਸੀਂ ਬੋਲੀਏ ਕਿ ਉਹ ਜਾਣ ਬੁੱਝ ਕੇ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਦੇ। 2024 ਦੇ ਇਲੈਕਸ਼ਨ ਆ ਰਹੀਆਂ ਨੇ, ਬੀਜੇਪੀ ਜਾਣ ਬੁੱਝ ਕੇ ਜਿਹੜੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਬਦਨਾਮ ਕਰ ਰਹੀ ਹੈ।
ਅਕਾਲੀ ਕਾਂਗਰਸ ਲਗਾਤਾਰ ਘੇਰੀ ਆ ਵੀ ਅੰਮ੍ਰਿਤਪਾਲ ਨੇ ਜੋ ਕੀਤਾ ਗਾ ਉਹ ਵਧੀਆ ਨਹੀਂ ਕੀਤਾ, ਵੀ ਪਰਚਾ ਦਰਜ ਹੈ, ਸਰਕਾਰ ਕਿਉਂ ਚੁੱਪ ਆ ਗਈ?
ਨਹੀਂ, ਦੇਖੋ, ਸਰਕਾਰ ਹਰ ਸਥਿਤੀ ਦਾ ਜਿਹੜਾ ਪੂਰੀ ਤਰ੍ਹਾਂ ਧਿਆਨ ਰੱਖ ਰਹੀ ਆ ਤੇ ਪੰਜਾਬ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਉਹਨੂੰ ਕਦੇ ਭੰਗ ਨਹੀਂ ਹੋਣ ਦਿੱਤਾ ਜਾਊਗਾ।
ਕੀ ਲੱਗਦਾ ਵੀ ਕਾਰਵਾਈ ਹੋਊਗੀ?
ਜੀ ਦੇਖੋ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਇਸ ਮਾਮਲੇ ਨੂੰ ਪੂਰੇ ਧਿਆਨ ਨਾਲ ਦੇਖ ਰਹੇ ਨੇ ਤੇ ਉਹ ਜਲਦ ਹੀ ਜਿਹੜੀ ਕਾਰਵਾਈ ਕਰਨਗੇ। ਦੇਖੋ, ਪਿੰਡਾਂ ਦੇ ਵਿੱਚ ਵਧੀਆ ਢੰਗ ਦੇ ਨਾਲ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਵਿਕਾਸ ਕਰਾਵਾਂਗੇ। ਸਾਡੇ ਮਾਨਯੋਗ ਮੁੱਖ ਮੰਤਰੀ ਜੀ ਫੰਡ ਦੇ ਵਿੱਚੋਂ ਅਸੀਂ ਆਪਣੇ ਹਲਕਿਆਂ ਨੂੰ 63 63 ਲੱਖ ਰੁਪਏ ਦੇ ਜਿਹੜੀਆਂ ਗ੍ਰਾਂਟਾਂ ਉਹ ਦੇ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗ੍ਰਾਂਟਾਂ ਦਿੱਤੀਆਂ ਜਾਣਗੀਆਂ ਤੇ ਸਾਡੇ ਜ਼ਿਲ੍ਹਾ ਯੋਜਨਾ ਬੋਰਡ ਦੇ ਵੱਲੋਂ ਵਧੀਆ ਜਿਹੜੇ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਪੂਰਨ ਤੌਰ 'ਤੇ ਵਿਕਾਸ ਕਰਾਵਾਂਗੇ ਸਾਡੇ ਸਾਰੇ MLA ਸਾਹਿਬਾਨਾਂ ਦੀ ਰਾਏ ਦੇ ਨਾਲ, ਤੇ ਤਾਂ ਜੋ ਜਿਹੜਾ ਪਿੰਡਾਂ ਨੂੰ ਵਧੀਆ ਤਰੀਕੇ ਦੇ ਨਾਲ ਢੰਗ ਦੇ ਨਾਲ ਜਿਹੜਾ ਕਰਾਇਆ ਜਾਵੇ।
ਨਾਭੇ ਹਲਕੇ ਨੂੰ ਕਿੰਨੀਆਂ ਟੋਟਲ?
ਨਾਭੇ ਹਲਕੇ ਨੂੰ ਜਿਹੜੀ 63 ਲੱਖ ਰੁਪਈਆ ਭੇਜੀ ਗਈ ਹੈ ਤੇ CM ਸਾਹਿਬ ਦੇ ਜਿਹੜੇ ਅਖਤਿਆਰੀ ਕੋਟੇ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਗ੍ਰਾਂਟਾਂ ਭੇਜੀਆਂ ਜਾਣਗੀਆਂ ਵੱਖ ਵੱਖ ਤਰ੍ਹਾਂ ਦੀਆਂ।
ਤੇ ਟ੍ਰੇਨਿੰਗ ਲੈ ਕੇ ਆਏ ਸੀ।
ਅੱਜ ਅਸੀਂ ਸਿੰਗਾਪੁਰ ਤੋਂ ਟ੍ਰੇਨਿੰਗ ਪ੍ਰਾਪਤ ਪ੍ਰਿੰਸੀਪਲਾਂ ਨੂੰ ਬੁਲਾਇਆ, ਜੋ ਕਿ ਸਾਡੇ ਵਿਦਿਆਰਥੀ ਨੇ, ਜੋ ਸਾਡੇ ਭਵਿੱਖ ਦੇ ਅਧਿਆਪਕ ਨੇ, ਕਿਉਂਕਿ ਉਹ ਇੱਥੇ ETT ਕਰ ਰਹੇ ਨੇ, ਕਿ ਉਹਨਾਂ ਨੂੰ ਉੱਥੇ ਦੀਆਂ ਸਿੱਖਿਆ ਨੀਤੀਆਂ ਬਾਰੇ ਔਰ ਉੱਥੋਂ ਜੋ ਤਜਰਬਾ ਹਾਸਲ ਕਰਕੇ ਆਏ ਨੇ, ਉਹ ਸਾਡੇ ਇਹਨਾਂ ਵਿਦਿਆਰਥੀਆਂ, ਭਵਿੱਖ ਦੇ ਅਧਿਆਪਕਾਂ ਨਾਲ ਸਾਂਝਾ ਕਰ ਸਕਣ। ਸਾਡਾ ਇਹੀ ਅੱਜ ਦਾ ਮੁੱਖ ਮੋਟਿਵ ਸੀਗਾ। ਹਾਂ, ਮੰਗ ਅਸੀਂ ਰੱਖੀ ਹੈ ਕਿ ਇਸ ਇਲਾਕੇ ਲਈ ਵੀ ਜ਼ਰੂਰਤ ਹੈ ਔਰ ਸਾਡੇ ਡਾਈਟ ਦੇ ਵਿਦਿਆਰਥੀਆਂ ਨੂੰ ਵੀ ਹੈ ਕਿ ਕਲਾ ਨੂੰ ਪ੍ਰਫੁੱਲਤ ਕਰਨ ਲਈ ਇੱਕ ਓਪਨ ਏਅਰ ਥੀਏਟਰ ਦੀ ਇਲਾਕੇ ਵਿੱਚ ਵੀ ਜ਼ਰੂਰਤ ਹੈ ਔਰ ਇਸ ਸੰਸਥਾ ਲਈ ਵੀ ਜ਼ਰੂਰਤ ਹੈ।
ਕੀ ਹੈਗੀ ਕੀ
ਇਸ ਲਈ ਅਸੀਂ ਇਹਨਾਂ ਤੋਂ ਮੰਗ ਕੀਤੀ ਹੈ, ਜੋ ਕਿ ਇਹਨਾਂ ਨੇ ਪ੍ਰਵਾਨ ਕੀਤੀ ਹੈ। ਇਸ ਲਈ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪੰਜਾਬ ਸਰਕਾਰ ਦਾ ਵੀ ਨਾਲ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਮੰਗ ਨੂੰ ਮਨਜ਼ੂਰ ਕਰਕੇ ਇਲਾਕੇ ਨੂੰ ਇੱਕ ਵਧੀਆ ਓਪਨ ਏਅਰ ਥੀਏਟਰ ਦੀ ਉਹ ਵਿਸ਼ਵਾਸ ਦਿਲਾਇਆ।
ਕਿੰਨੇ ਕੁ ਲਾਗਤ ਨਾਲ ਬਣੂਗਾ ਜਿਹੜਾ ਇਹ ਥੀਏਟਰ?
ਇਹ ਲਗਭਗ 25 ਕੁ ਲੱਖ ਰੁਪਏ ਦੀ ਲਾਗਤ ਲੱਗੇ।
ਡਿਫਰੈਂਸ ਕੀ ਮੰਨਦੇ ਹੋ ਸਿੰਗਾਪੁਰ ਤੇ ਇੱਥੇ ਦੀ ਸਟੱਡੀ ਦਾ ਤੁਸੀਂ?
ਸਟੱਡੀ ਦਾ ਦੇਖੋ, ਉਹਦੀ ਅਪਰੋਚ ਦਾ ਡਿਫਰੈਂਸ ਜ਼ਰੂਰ ਹੈਗਾ। ਇੱਥੇ ਸਟਾਫ ਤਕਰੀਬਨ ਕੁਆਲੀਫਾਈਡ ਹੈ। ਜੇ ਲੋੜ ਹੈ, ਥੋੜ੍ਹਾ ਜਿਹਾ ਵਧੇਰੇ ਸੋਚਣ ਦੀ ਲੋੜ ਹੈ, ਆਪਣਾ ਦਾਇਰਾ ਵਧਾਉਣ ਦੀ ਲੋੜ ਹੈ। ਦਾਇਰਾ ਕਰਿਕੂਲਮ ਦੇ ਵਿੱਚ ਵੀ ਵਧਾਇਆ ਜਾਣਾ। ਸਾਡੀ ਜਿਹੜੀ ਅਸੀਂ ਤਾਂ ਲੀਡਰਸ਼ਿਪ ਟ੍ਰੇਨਿੰਗ ਲੈ ਕੇ ਆਏ ਹਾਂ ਬਤੌਰ ਐਡਮਿਨਿਸਟ੍ਰੇਟਰਸ, ਅਤੇ ਸਾਨੂੰ ਵੀ ਆਪਣਾ ਦਾਇਰਾ ਵਧਾਉਣ ਦੀ ਲੋੜ ਹੈ। ਅਸੀਂ ਉਹ ਆਪਣੇ ਸਕੂਲਾਂ ਵਿੱਚ ਆ ਕੇ ਹੁਣ ਟੀਚਰਸ ਨੂੰ ਔਰ ਸਟੂਡੈਂਟਸ 'ਤੇ ਉਹ ਗੱਲਾਂ ਲਾਗੂ ਕਰਕੇ ਦੇਖਣਾ ਸ਼ੁਰੂ ਕਰ ਦਿੱਤਾ ਅਤੇ ਸਾਨੂੰ ਬਹੁਤ ਹੀ ਛੇਤੀ, ਮੈਨੂੰ ਇਹ ਲੱਗਦਾ ਕਿ ਇਹਨਾਂ ਵਿੱਚੋਂ ਕੁਝ ਫੀਡਬੈਕ ਅਸੀਂ ਗੌਰਮੈਂਟ ਨੂੰ ਵੀ ਦੇ ਰਹੇ ਹਾਂ। ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਸੀ ਸਾਨੂੰ ਜੇ 36 ਪ੍ਰਿੰਸੀਪਲਸ ਨੂੰ ਕਿਸੇ ਟਾਰਗੇਟ ਨੂੰ ਅਚੀਵ ਕਰਨ ਲਈ ਉੱਥੇ ਭੇਜਿਆ ਸੀ ਔਰ ਅਸੀਂ ਫੀਡਬੈਕ ਦੇ ਕੇ ਸਾਨੂੰ ਇਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਛੇਤੀ ਉਹ ਚੀਜ਼ਾਂ ਤੁਹਾਨੂੰ ਉਹਨਾਂ ਵਿੱਚੋਂ ਕੁਝ ਲਾਗੂ ਹੁੰਦੀਆਂ ਨਜ਼ਰ ਆਉਣਗੀਆਂ, ਦਿਖਣਗੀਆਂ।
ਭਵਿੱਖ ਦੇ ਟੀਚਰ ਨੇ, ਇਹਨਾਂ ਨੂੰ ਕੀ ਅੱਜ ਸ਼ੇਅਰ ਕਰਨਾ ਤੁਸੀਂ ਜੋ ਉੱਥੇ ਸੀ?
ਹਾਂਜੀ, ਉੱਥੇ ਅਸੀਂ 5 ਡੇ ਟ੍ਰੇਨਿੰਗ ਸੀ ਸਾਡੀ ਔਰ ਬੜਾ ਹਾਈਲੀ ਕੁਆਲੀਫਾਈਡ ਐਜੂਕੇਟਰਸ ਨੇ ਸਾਨੂੰ ਟ੍ਰੇਨਿੰਗ ਇੰਪਾਰਟ ਕੀਤੀ ਹੈ।
5 ਦਿਨ ਦੇ ਵਿੱਚ ਤਾਂ ਸਾਨੂੰ ਉਹਨਾਂ ਨੇ ਕਾਫੀ ਜ਼ਿਆਦਾ ਦੱਸਦੇ ਗਏ, ਦੱਸਦੇ ਗਏ, ਅਸੀਂ ਸਮਝਦੇ ਗਏ। ਹੁਣ ਜਦੋਂ ਅਸੀਂ ਆ ਕੇ ਇਹਨੂੰ ਗ੍ਰਾਸਪ ਕਰ ਰਹੇ ਹਾਂ ਅਤੇ ਜਿਵੇਂ time to time situation arise ਹੁੰਦੀ ਹੈ, ਉੱਥੇ ਅਸੀਂ ਉਹਨਾਂ ਨੂੰ ਲਾਗੂ ਕਰ ਰਹੇ ਹਾਂ। ਔਰ ਮੈਨੂੰ ਲੱਗਦਾ ਹੈ ਕਿ ਜਦੋਂ ਹੁਣ ਮੈਂ ਬੱਚਿਆਂ ਨਾਲ ਇੰਟਰੈਕਟ ਕਰਾਂਗੀ, ETT ਦੇ ਸਟੂਡੈਂਟਸ ਹੈ, they are would be teachers, pupil teachers ਨੇ ਉਹ। ਡੈਫੀਨੇਟਲੀ ਜਦੋਂ ਉਹ ਸਕੂਲਾਂ 'ਚ ਜਾਣਗੇ ਕੱਲ੍ਹ ਨੂੰ, ਉਹਨਾਂ ਨੇ ਜਦੋਂ ਇਸ ਕਮਾਂਡ ਸੰਭਾਲਣੀ ਹੈ ਟੀਚਰਸ ਦੀ, ਤਾਂ ਡੈਫੀਨੇਟਲੀ ਉਹਨਾਂ ਦੇ ਵਿੱਚ ਬਹੁਤ ਫਰਕ ਨਜ਼ਰ ਆਏਗਾ। ਸਾਡੇ ਟੀਚਿੰਗ ਸਿਸਟਮ ਨੂੰ, ਐਜੂਕੇਸ਼ਨ ਸਿਸਟਮ ਆਫ ਪੰਜਾਬ ਨੂੰ ਉਹ ਜ਼ਰੂਰ ਉੱਪਰ ਲੈ ਕੇ ਜਾਣਗੇ।
ਕਾਫੀ ਕੁਝ ਨਹੀਂ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ। ਇੱਕ ਤਾਂ ਦੇਖੋ, ਅਸੀਂ ਕਿਸੇ ਹਰੇਕ ਦੇਸ਼ ਦੇ ਵਿੱਚ ਜਾਂਦੇ ਹਾਂ, ਹਰੇਕ ਦੇਸ਼ ਦਾ ਆਪਣਾ ਵਿਜ਼ਨ ਹੁੰਦਾ ਇੱਕ। ਅਸੀਂ ਇੱਥੇ ਕੰਮ ਕਰਦੇ, ਸਾਡਾ ਆਪਣਾ ਵਿਜ਼ਨ, ਉਹਨਾਂ ਦਾ ਆਪਣਾ ਵਿਜ਼ਨ ਸੀ। ਫਿਰ ਅਸੀਂ ਜੋ ਉੱਥੇ ਵਿਜ਼ਿਟ ਕੀਤਾ, ਸਕੂਲ ਵੀ ਵਿਜ਼ਿਟ ਕੀਤੇ, ਉੱਥੇ ਜਿਹੜੇ ਐਜੂਕੇਟਰ ਸੀ ਬਹੁਤ ਟ੍ਰੇਨਡ ਸੀਗੇ, ਸਾਨੂੰ ਉਹਨਾਂ ਟ੍ਰੇਨਿੰਗ ਵੀ ਦਿੱਤੀ, ਵਰਕਸ਼ਾਪ ਵੀ ਅਟੈਂਡ ਕੀਤੀ, ਉਹਨਾਂ ਨਾਲ 1 ਟੂ 1 ਇੰਟਰੈਕਸ਼ਨ ਵੀ ਹੋਈ ਅਤੇ ਪੈਨਲ ਡਿਸਕਸ਼ਨ ਵੀ ਹੋਈ। ਉਸ ਤੋਂ ਕਾਫੀ ਕੁਝ ਸਾਹਮਣੇ ਨਿਕਲ ਕੇ ਆਇਆ ਸੀ। ਜੋ ਉਹਨਾਂ ਦਾ ਵਿਜ਼ਨ ਸੀ, ਸਾਡੇ ਵਿਜ਼ਨ ਨਾਲ ਉਹਨੂੰ ਅਲਾਈਨ ਕਰਨ ਦੀ ਅਸੀਂ ਅਲਾਈਨ ਕੀਤਾ ਅਤੇ ਨਾਲ ਕਾਫੀ ਕੁਝ ਅਸੀਂ ਸਿੱਖ ਜਿਹੜਾ ਆਏ ਹਾਂ ਉੱਥੇ, ਕਾਫੀ ਕੁਝ ਤਾਂ ਅਸੀਂ ਅਡੈਪਟ ਵੀ ਕਰਾਂਗੇ ਅਤੇ ਨਾਲ ਅਡੋਪਟ ਵੀ ਕਰਾਂਗੇ। ਉਹਨਾਂ 'ਚੋਂ ਸਟੈਪ ਵਾਈਜ਼ ਕਾਫੀ ਕੁਝ ਕਰਨਾ ਸ਼ੁਰੂ ਕਰਤਾ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕਾਫੀ ਸਾਰਥਕ ਨਤੀਜੇ ਸਾਡੇ ਸਾਹਮਣੇ ਆਉਣਗੇ। ਬੜਾ ਵਧੀਆ ਲੱਗਿਆ। ਮੈਂ ਇੱਕ ਸਾਲ ਬਾਅਦ ਇੱਥੇ ਆਇਆ। ਨਾਗਰ ਸਾਹਿਬ ਵਧਾਈ ਦੇ ਪਾਤਰ ਨੇ ਜੀ, ਇਹਨਾਂ ਨੇ ਨਕਸ਼ੇ ਹੀ ਬਦਲ ਕੇ ਰੱਖਤਾ ਇੱਕ ਸਾਲ। ਜਦੋਂ ਜੇ ਕਿਸੇ ਨੇ ਵਿਜ਼ਿਟ ਪਹਿਲਾਂ ਕੀਤੀ ਹੋਵੇ, ਮੇਰੇ ਸਾਥੀ ਹੋਰ ਵੀ ਇਸ ਗੱਲ ਨਾਲ ਐਗਰੀ ਕਰਨਗੇ, ਤਾਂ ਪਛਾਣ 'ਚ ਨਹੀਂ ਆਉਂਦੀ। ਮੈਂ ਨਾ ਮੈਮ ਡਾਕਟਰ ਦਲਸ਼ੇਰ ਗੱਲਾਂ ਕਰਦੇ ਸੀ ਆਫਿਸ 'ਚ ਬੈਠੇ, ਇਹ ਕਹਿੰਦੇ ਮੈਂ ਆਇਆ, ਮੈਂ ਤਾਂ ਇੱਕ ਮੈਨੂੰ ਪਛਾਣ ਹੀ ਨਹੀਂ ਮੈਂ ਉਸ ਥਾਂ 'ਤੇ ਆ ਗਈ, ਕਿਤੇ ਹੋਰ ਆਏ ਹੋਏ ਆ, ਹੈ ਨਾ। ਇਸ ਲਈ ਨਾਗਰ ਸਾਹਿਬ ਨੂੰ ਮੈਂ ਵਿਸ਼ੇਸ਼ ਤੌਰ 'ਤੇ ਆਪਣੇ ਵੱਲੋਂ, ਸਾਥੀਆਂ ਵੱਲੋਂ ਵਧਾਈ ਵੀ ਦਿੰਦਾ ਜੀ।
Live Tej channel ਦੇ ਲਈ ਸੁਖਚੈਨ ਸਿੰਘ ਲੁਬਾਣਾ ਦੀ ਵਿਸ਼ੇਸ਼ ਰਿਪੋਰਟ।